ਕਿ ਆਮ ਆਦਮੀ ਪਾਰਟੀ, ਕਾਂਗਰਸ ਇਹ ਜਨਤਕ ਦਾ ਸਮਝੌਤਾ ਨਹੀਂ ਕਰਦੇ, ਇਹ ਪਰਦੇ ਦੇ ਪਿੱਛੇ ਸਮਝੌਤਾ ਕਰੀ ਬੈਠੇ ਨੇ। ਬੀਜੇਪੀ ਵਾਲਿਆਂ ਨੇ ਜਿਹੜਾ ਆਪਣਾ ਦਿਖਾਇਆ ਇਹਨਾਂ ਨੂੰ ਕਿ ਆਹ ਤੁਸੀਂ ਵੋਟਾਂ ਪਾਓ, ਆਹ ਸਾਨੂੰ ਪੈ ਰਹੀਆਂ ਨੇ, 8 ਵੋਟਾਂ ਰਿਜੈਕਟ ਹੋ ਗਈਆਂ। ਕੀ ਹੋਇਆ ਕੀ ਨਹੀਂ, ਹੁਣ ਤਾਂ ਸੁਪਰੀਮ ਕੋਰਟ ਆ ਗਈ। ਸੁਪਰੀਮ ਕੋਰਟ ਤੇ ਕੋਈ ਨਹੀਂ ਉਂਗਲ ਉਠਾਉਂਦਾ, ਪਰ ਇਹ ਜਿਹੜੇ ਰਾਜਨੀਤਿਕ ਲੋਕ ਨੇ ਇਹ ਤਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰਨ ਨਾ, ਖਾਸ ਕਰ ਆਮ ਆਦਮੀ ਪਾਰਟੀ ਵਾਲੇ। ਲੋਕ ਪਾਰਟੀ ਸਿੰਬਲ ਨੂੰ ਜ਼ਿਆਦਾ ਵੋਟਾਂ ਪਾਉਂਦੇ ਨੇ, ਤਾਂ ਹੀ ਪਾਰਟੀਆਂ ਖੜੀਆਂ ਨੇ। ਪਾਰਟੀ ਸਿੰਬਲ ਤੋਂ ਜਿੱਤਣ ਤੋਂ ਬਾਅਦ ਇੱਕ ਦੂਜੇ ਨਾਲ ਜੋ ਕੁਛ ਹੋ ਰਿਹਾ ਹੈ, ਉਹ ਕੌਣ ਕਰਦਾ? ਇਹ ਪਹਿਲੀ ਵਾਰੀ ਦੇਖਿਆ ਵੀ ਸਾਡਾ ਮੁੱਖ ਮੰਤਰੀ ਦਿੱਲੀ ਦਾ ਲੁੱਕ ਕੇ, ਜਿਵੇਂ ਪੰਜਾਬ 'ਚ ਨਾਨਕੇ ਹੁੰਦੇ ਨੇ, ਜਦੋਂ ਉੱਥੇ ਸੰਮਣ ਆਉਂਦੇ ਨੇ ਈਡੀ ਦੇ, ਭੱਜ ਕੇ ਇੱਥੇ ਲੁਕ ਜਾਂਦਾ ਆ ਕੇ ਪੰਜਾਬ 'ਚ। ਕਿ ਇੱਕ ਸਤਿਕਾਰਯੋਗ ਕੋਰਟ ਹੈ ਜਾਂ ਕੋਈ ਈਡੀ ਹੈ, ਏਜੰਸੀਆਂ ਬਣੀਆਂ ਹੋਈਆਂ ਨੇ, ਜੇ ਤੁਸੀਂ ਸੱਚੇ ਸੁੱਚੇ ਹੋ, ਸਾਫ਼ ਸੁਥਰੇ ਹੋ, ਕਿਉਂ ਨਹੀਂ ਉਹਦੇ ਸਾਹਮਣੇ ਜਾਂਦੇ ਜੀ? ਕੇਜਰੀਵਾਲ ਸਾਹਿਬ, ਨਾ ਮਜ਼ਾਕ ਉਡਾਓ, ਨਾ ਧੱਜੀਆਂ ਉਡਾਓ। ਪੰਜਾਬ 'ਚ ਕਾਨੂੰਨ ਹੋਰ ਪੈਦਾ ਕਰਦੇ ਹੋ, ਦਿੱਲੀ 'ਚ ਹੋਰ ਪੈਦਾ ਕਰਦੇ ਹੋ। ਉਹ ਕਹਿੰਦੇ ਜੇ ਸਾਡਾ ਕੇਜਰੀਵਾਲ ਸੰਮਣਾਂ ਨੂੰ ਸੰਮਣ ਨਹੀਂ ਸਮਝ ਰਿਹਾ, ਜੇ ਮੈਂ ਕਹਿ ਦੂੰਗੀ ਉਹਨੂੰ ਚਿੱਠੀ, ਮੈਨੂੰ ਕਿਹੜਾ ਫਾਹਾ ਲੱਗਣ ਲੱਗਿਆ। ਕੋਈ ਕਿਸੇ ਨਾਲ ਲਿਹਾਜ਼ ਨਹੀਂ ਹੋਣੀ ਚਾਹੀਦੀ, ਚਾਹੇ ਇੱਥੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਗ੍ਰਹਿ ਮੰਤਰੀ ਹੋਵੇ, ਕੋਈ ਹੋਵੇ, ਜਿਹੜਾ ਕੋਰਟ ਨੂੰ ਕੋਰਟ ਨਹੀਂ ਸਮਝਦਾ, ਬਿਲਕੁਲ ਤੁੰਨ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਵੱਡਾ ਹੰਗਾਮਾ ਦਿਖਾਈ ਦਿੱਤਾ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਸਾਹਮਣੇ ਆ ਰਹੀਆਂ ਕਿ ਲੋਕਤੰਤਰ ਦਾ ਕਤਲ ਹੋ ਰਿਹਾ ਹੈ, ਇਹ ਟਿੱਪਣੀ ਸੁਪਰੀਮ ਕੋਰਟ ਦੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਸਿਆਸਤ ਕਰਦੇ ਆ ਜਾਂ ਪੂਰੀ ਤਰ੍ਹਾਂ ਸਰਗਰਮੀ ਦਿਖਾਉਂਦੇ ਆ ਤੇ ਉਹਨਾਂ ਵੱਲੋਂ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਭਾਜਪਾ ਨੂੰ ਇੱਕ ਸ਼ੀਸ਼ਾ ਵਿਖਾਉਣ ਦਾ ਕੰਮ ਕੀਤਾ ਸੁਪਰੀਮ ਕੋਰਟ ਨੇ ਤੇ ਜਿਹੜਾ ਕਤਲ ਭਾਜਪਾ ਕਰ ਰਹੀ ਹੈ ਤਾਂ ਇਸ ਗੱਲ ਦਾ ਨੋਟਿਸ ਸੁਪਰੀਮ ਕੋਰਟ ਨੇ ਲਿਆ ਤੇ ਸੁਪਰੀਮ ਕੋਰਟ ਨੇ ਤਾਂ ਇੱਥੋਂ ਤੱਕ ਕਿਹਾ ਕਿ ਲੋਕਤੰਤਰ ਦਾ ਮਜ਼ਾਕ ਕਿਉਂ ਬਣਾ ਰੱਖਿਆ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸੋਹਾਲੀ ਨੇ। ਸੋਹਾਲੀ ਸਾਹਿਬ, ਲੋਕਤੰਤਰ ਦਾ ਘਾਣ ਹੋ ਰਿਹਾ, ਲੋਕਤੰਤਰ ਦਾ ਮਜ਼ਾਕ ਉਡਾਇਆ ਜਾ ਰਿਹਾ ਤੇ ਸੁਪਰੀਮ ਕੋਰਟ ਨੂੰ ਦਖਲ ਕਿਉਂ ਦੇਣਾ ਪਿਆ?
ਜਿਹੜਾ ਚੰਡੀਗੜ੍ਹ ਮੇਅਰ ਦੀ ਚੋਣ ਦੇ ਲਈ ਪਹਿਲਾਂ ਡੇਟ ਤੇ ਡੇਟ ਦੇਣੀ, ਜਦੋਂ ਇਕੱਠੇ ਹੁੰਦੇ ਨੇ, ਉੱਥੇ ਮੇਨ ਪ੍ਰੋਬਲਮ ਕੀ ਹੈ ਕਿ ਆਮ ਆਦਮੀ ਪਾਰਟੀ, ਕਾਂਗਰਸ ਇਹ ਜਨਤਕ ਦਾ ਸਮਝੌਤਾ ਨਹੀਂ ਕਰਦੇ, ਇਹ ਪਰਦੇ ਦੇ ਪਿੱਛੇ ਸਮਝੌਤਾ ਕਰੀ ਬੈਠੇ ਨੇ, ਜਿਹਦੇ ਕਰਕੇ ਲੋਕਾਂ 'ਚ ਗੁੱਸਾ, ਲੋਕਾਂ 'ਚ ਜਿਹੜਾ ਰਾਜ ਕਰਦੀ ਪਾਰਟੀ ਹੁੰਦੀ ਆ, ਉਹ ਜਿਵੇਂ ਇੱਥੇ ਆਮ ਆਦਮੀ ਪਾਰਟੀ ਵਾਲਿਆਂ ਦਾ ਰਾਜ ਹੈ, ਉੱਪਰ ਬੀਜੇਪੀ ਵਾਲਿਆਂ ਦਾ, ਉੱਥੇ ਯੂਟੀ 'ਚ ਵੀ ਚੰਡੀਗੜ੍ਹ ਬੀਜੇਪੀ ਦੇ ਅੰਡਰ ਆਉਂਦੀ ਹੈ। ਉੱਥੇ ਇਹਨਾਂ ਨੂੰ ਇਹ ਲੱਗਦਾ ਵੀ ਸਾਡੇ ਨਾਲ ਇਹ ਧੱਕੇਸ਼ਾਹੀ ਕਰਦੇ ਨੇ। ਬੀਜੇਪੀ ਵਾਲਿਆਂ ਨੇ ਜਿਹੜਾ ਆਪਣਾ ਦਿਖਾਇਆ ਇਹਨਾਂ ਨੂੰ ਕਿ ਆਹ ਤੁਸੀਂ ਵੋਟਾਂ ਪਾਓ, ਆਹ ਸਾਨੂੰ ਪੈ ਰਹੀਆਂ ਨੇ, 8 ਵੋਟਾਂ ਰਿਜੈਕਟ ਹੋ ਗਈਆਂ, ਕੀ ਹੋਇਆ ਕੀ ਨਹੀਂ, ਹੁਣ ਤਾਂ ਸੁਪਰੀਮ ਕੋਰਟ ਆ ਗਈ। ਸੁਪਰੀਮ ਕੋਰਟ ਨੇ ਇਕੱਲਾ ਇਹ ਨਹੀਂ ਕਿਹਾ, ਇਹ ਸੁਣਨ 'ਚ ਫਰਕ ਹੈ ਜਾਂ ਮੇਰੇ 'ਚ ਫਰਕ ਹੈ ਜਾਂ ਇਹਨਾਂ ਲੋਕਾਂ 'ਚ ਫਰਕ ਹੈ।
ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਵੀ ਲੋਕਤੰਤਰ ਦਾ ਕਤਲ ਹੋ ਰਿਹਾ ਅੱਜ।
ਪਰ ਕੀ ਇਸ ਗੱਲ ਦੀ ਮੋਹਰ ਲਗਾ ਦਿੱਤੀ ਗਈ ਹੈ ਕਿ ਸੁਪਰੀਮ ਕੋਰਟ ਨੇ ਜੇ ਟਿੱਪਣੀ ਕਰ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਵਾਲੇ ਛਾਲਾਂ ਕਿਉਂ ਮਾਰਦੇ ਫਿਰਦੇ ਆ ਕਿ ਭਾਜਪਾ ਲੋਕਤੰਤਰ ਦਾ ਕਤਲ ਕਰ ਰਹੀ ਹੈ?
ਜੇ ਉੱਥੇ ਲੋਕਤੰਤਰ ਦੇ ਕਤਲ ਦੇ ਲਈ, ਮੈਂ ਮੰਨਦਾ ਵੀ ਸੁਪਰੀਮ ਕੋਰਟ ਨੇ ਜੋ ਕਿਹਾ ਉਹਦਾ ਸਤਿਕਾਰਯੋਗ ਹੈ, ਸੁਪਰੀਮ ਕੋਰਟ ਤੇ ਕੋਈ ਨਹੀਂ ਉਂਗਲ ਉਠਾਉਂਦਾ, ਪਰ ਇਹ ਜਿਹੜੇ ਰਾਜਨੀਤਿਕ ਲੋਕ ਨੇ ਇਹ ਤਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰਨ ਨਾ, ਖਾਸ ਕਰ ਆਮ ਆਦਮੀ ਪਾਰਟੀ ਵਾਲੇ। ਜੇ ਇੱਥੇ ਪੰਜਾਬ 'ਚ ਜੋ ਕਰ ਰਹੇ ਨੇ, ਇੱਥੇ ਲੋਕਤੰਤਰ ਦਾ ਘਾਣ ਨਹੀਂ? ਇੱਥੇ ਟਰੱਕ ਯੂਨੀਅਨਾਂ ਤੋਂ ਲੈ ਕੇ ਹੇਠਾਂ ਮਿਊਨਿਸਪਲ ਕਮੇਟੀਆਂ ਤੋਂ ਲੈ ਕੇ ਹੁਣ ਪੂਰੇ ਪੰਚਾਇਤਾਂ ਆਉਣਗੀਆਂ ਹੇਠਾਂ, ਦੇਖੋ ਤੁਸੀਂ ਕਿੱਥੇ ਤੱਕ ਕੀ ਕੁਛ ਇਹ ਕਰੀ ਜਾ ਰਹੇ ਨੇ।
ਇਹ ਲੱਗਦਾ ਕਿ ਕਿਸੇ ਤਰੀਕੇ ਨਾਲ ਜਿਸ ਤਰ੍ਹਾਂ ਭਾਜਪਾ ਜਾਂ ਬਹੁਤ ਸਾਰੇ ਸਿਆਸੀ ਪਾਰਟੀਆਂ ਦੇ ਲੋਕ ਹਥਕੰਡੇ ਵਰਤਦੇ ਆ ਸੱਤਾ 'ਚ ਆਪਣੇ ਆਪ ਨੂੰ ਬਣਾ ਕੇ ਰੱਖਣ ਲਈ, ਜਾਂ ਜਿਸ ਤਰ੍ਹਾਂ ਦੀਆਂ ਗੋਟੀਆਂ ਸਿਆਸਤਦਾਨ ਲੋਕ ਮਾਰਦੇ ਆ, ਉਹਦੇ ਵਿੱਚ ਲੋਕਤੰਤਰ ਪਿਸਦਾ ਨਜ਼ਰ ਆਉਂਦਾ।
ਇੱਕ ਦੱਸੋ ਤੁਸੀਂ, ਲੋਕ ਵੋਟਾਂ ਪਾਰਟੀ ਸਿੰਬਲ ਨੂੰ ਪਾਉਂਦੇ ਨੇ, ਬੰਦੇ ਨੂੰ ਇੱਥੇ ਤੱਕ ਜਾਗੇ ਨਹੀਂ ਹੈਗੇ। ਲੋਕ ਪਾਰਟੀ ਸਿੰਬਲ ਨੂੰ ਜ਼ਿਆਦਾ ਵੋਟਾਂ ਪਾਉਂਦੇ ਨੇ, ਤਾਂ ਹੀ ਪਾਰਟੀਆਂ ਖੜੀਆਂ ਨੇ। ਪਾਰਟੀ ਸਿੰਬਲ ਤੋਂ ਜਿੱਤਣ ਤੋਂ ਬਾਅਦ ਇੱਕ ਦੂਜੇ ਨਾਲ ਜੋ ਕੁਛ ਹੋ ਰਿਹਾ ਹੈ ਉਹ ਕੌਣ ਕਰਦਾ? ਉਹ ਇਕੱਲਾ ਕਿਤੇ ਬੀਜੇਪੀ ਥੋੜ੍ਹਾ ਕਰਦੀ ਹੈ, ਉੱਥੇ ਕਾਂਗਰਸ ਵੀ ਕਦੇ ਪਿੱਛੇ ਨਹੀਂ ਰਹੀ, ਆਪਣੇ ਆਮ ਆਦਮੀ ਵਾਲੇ ਪਿੱਛੇ ਨਹੀਂ ਰਹਿੰਦੇ, ਇਹ ਸਾਰੇ ਲੋਕ ਕਰਦੇ ਨੇ। ਪਰ ਮੈਂ ਕਹਿੰਦਾ ਵੀ ਇਹ ਪੂਰਾ ਨਿੰਦਣਯੋਗ ਹੈ। ਪਰ ਉਹ ਤੋਂ ਵੀ ਵੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਸਾਡਾ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜਾ 3-4 ਵਾਰੀ ਮੁੱਖ ਮੰਤਰੀ ਬਣ ਲਿਆ।
ਪਰ ਜੇ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਦਾ ਜਿਹੜਾ ਬਣ ਗਿਆ ਕੇਜਰੀਵਾਲ, ਪਰ ਮਸਲਾ ਇਸ ਗੱਲ ਦਾ ਖੜਾ ਹੋ ਰਿਹਾ ਕਿ ਜੇ ਤਾਂ ਪੰਜਾਬ ਦੇ ਵਿੱਚ ਸਿਆਸਤਦਾਨਾਂ ਨੂੰ ਨੋਟਿਸ ਭੇਜੇ ਜਾਣ, ਸੰਮਨ ਭੇਜੇ ਜਾਣ, ਉਹ ਤਾਂ ਸ਼ੁੱਧ ਹੁੰਦੇ ਆ, ਉਹ ਤਾਂ ਦੁੱਧ ਧੋਤੇ ਹੁੰਦੇ ਆ, ਪਰੰਤੂ ਜੇ ਕੇਜਰੀਵਾਲ ਨੂੰ ਕੋਈ ਨੋਟਿਸ ਚੱਲ ਜੇ ਉਹ ਫਿਰ ਗੈਰ ਕਾਨੂੰਨੀ ਕਿਵੇਂ ਹੋ ਜਾਂਦਾ?
ਮੈਂ ਉਹੀ ਗੱਲ ਕਹਿ ਰਿਹਾ ਸੀ ਵੀ ਮੁੱਖ ਮੰਤਰੀ ਹੁੰਦਾ ਹੋਇਆ ਆਮ ਲੋਕ ਤਾਂ ਸੰਮਣਾਂ ਤੋਂ, ਵਾਰੰਟਾਂ ਤੋਂ ਭਗੌੜੇ ਹੁੰਦੇ ਅੱਜ ਤੱਕ ਸੁਣੇ ਨੇ ਆਪਾਂ ਨੇ, ਐਡੇ ਐਡੇ ਹੋ ਗਏ ਆਪਾਂ। ਇਹ ਪਹਿਲੀ ਵਾਰੀ ਦੇਖਿਆ ਵੀ ਸਾਡਾ ਮੁੱਖ ਮੰਤਰੀ ਦਿੱਲੀ ਦਾ ਲੁੱਕ ਕੇ, ਜਿਵੇਂ ਪੰਜਾਬ 'ਚ ਨਾਨਕੇ ਹੁੰਦੇ ਨੇ, ਜਦੋਂ ਉੱਥੇ ਸੰਮਣ ਆਉਂਦੇ ਨੇ ਈਡੀ ਦੇ, ਭੱਜ ਕੇ ਨੱਬ ਇੱਥੇ ਲੁਕ ਜਾਂਦਾ ਆ ਕੇ ਪੰਜਾਬ 'ਚ। ਇਹ ਕੀ ਹੋ ਰਿਹਾ? ਜਾਂ ਤੁਹਾਡੀ ਵਿਜੀਲੈਂਸ ਇੱਥੇ ਲੋਕਾਂ ਦੇ ਘਰਾਂ 'ਚ ਲੈ ਕੇ ਜਾਂਦੀ ਹੈ, ਉਹ ਸਮਨਿੰਗ ਉਹ ਲੋਕ ਲੈਂਦੇ ਨੇ। ਤੁਸੀਂ ਇਹ ਅਹੁਦਿਆਂ ਤੇ ਬੈਠ ਕੇ, ਇਹ ਵੀ ਲੋਕਤੰਤਰ ਦਾ ਘਾਣ ਹੈ ਕਿ ਇੱਕ ਸਤਿਕਾਰਯੋਗ ਕੋਰਟ ਹੈ ਜਾਂ ਕੋਈ ਈਡੀ ਹੈ, ਏਜੰਸੀਆਂ ਬਣੀਆਂ ਹੋਈਆਂ ਨੇ, ਜੇ ਤੁਸੀਂ ਸੱਚੇ ਸੁੱਚੇ ਹੋ, ਸਾਫ਼ ਸੁਥਰੇ ਹੋ, ਕਿਉਂ ਨਹੀਂ ਉਹਦੇ ਸਾਹਮਣੇ ਜਾਂਦੇ ਜੀ? ਤੁਸੀਂ ਹੱਕ ਬਣਦਾ ਸੀ ਕਿ ਦਿੱਲੀ ਦਾ ਮੁੱਖ ਮੰਤਰੀ ਸਾਫ਼ ਸੁਥਰਾ ਤਾਂ ਮੰਨਦੇ ਅਸੀਂ ਜੇ ਉਹ ਪਹਿਲੀ ਦਫਾ ਹੀ ਕਹਿੰਦਾ ਹਾਂ ਵੀ ਬੁਲਾਓ, ਦੱਸੋ ਕਿੱਥੇ ਬੁਲਾਉਂਦੇ ਹੋ, ਲਿਆਓ ਮੈਂ ਲੈਣਾ ਸੰਮਣ।
ਸੰਮਨ ਗੈਰ ਕਾਨੂੰਨੀ ਕਿਵੇਂ ਹੁੰਦੇ ਆ, ਇਹ ਦੱਸਿਆ ਤਾਂ ਜਾਵੇ ਨਾ, ਸੰਮਨ ਗੈਰ ਕਾਨੂੰਨੀ ਕਿਵੇਂ ਹੋ ਗਏ? ਇੱਕ ਏਜੰਸੀ ਨੇ ਤੁਹਾਨੂੰ ਸੰਮਨ ਕਰਤੇ, ਉਹ ਜਾਂਚ ਕਰਨਾ ਚਾਹੁੰਦੀ ਹੈ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ, ਸ਼ਰਾਬ ਘੁਟਾਲੇ ਦੇ ਮਾਮਲੇ ਵਿੱਚ। ਹੁਣ ਤਾਂ ਦਿੱਲੀ ਦੀ ਹਾਈ ਕੋਰਟ ਨੇ ਵੀ ਗੱਲ ਕਹਿ ਤਾ ਕਿ ਸੰਮਨਾਂ ਦੇ ਉੱਤੇ ਰੋਕ ਨਹੀਂ ਲਗਾਈ ਜਾ ਸਕਦੀ। ਲੱਗਦਾ ਕਿ ਅਰਵਿੰਦ ਕੇਜਰੀਵਾਲ ਨੂੰ ਖੁਦ ਹੀ ਪੇਸ਼ ਹੋਣਾ ਚਾਹੀਦਾ ਹੈ। ਇੱਕ ਪਾਸੇ ਤਾਂ ਕੇਜਰੀਵਾਲ ਕਹਿੰਦਾ ਕਿ ਮੈਂ ਜੇਲ੍ਹ ਜਾਣ ਤੋਂ ਡਰਦਾ ਨਹੀਂ, ਫਿਰ ਸੰਮਨ ਫੜਨ ਤੋਂ ਕਿਉਂ ਡਰਦਾ?
ਗੈਰ ਕਾਨੂੰਨੀ ਜੇ ਸੰਮਣ ਹੁੰਦੇ, ਪਹਿਲਾਂ ਜਿਹੜੇ ਦੋ ਅੰਦਰ ਬੈਠੇ ਨੇ ਇਹਦੇ ਮਨੀਸ਼ ਸਿਸੋਦੀਆ, ਜੈਨ ਇੱਥੇ ਵੀ ਹੋਏ, ਉਹਨਾਂ ਮੌਕੇ ਤਾਂ ਕਿਹਾ ਨਹੀਂ। ਉਦੋਂ ਵੀ ਇਹਨਾਂ ਨੇ ਰੌਲਾ ਪਾਇਆ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਜ਼ਿਆਦਤੀ ਹੋ ਰਹੀ ਹੈ। ਜੇ ਜ਼ਿਆਦਤੀ ਹੁੰਦੀ, ਉਹ ਅੰਦਰ ਜ਼ਮਾਨਤ ਕਿਉਂ ਨਹੀਂ ਹੋ ਰਹੀ? ਜ਼ਮਾਨਤ ਤਾਂ ਨਹੀਂ ਆਪਣੇ ਨਰਿੰਦਰ ਮੋਦੀ ਨੇ ਲੈਣੀ, ਜ਼ਮਾਨਤ ਤਾਂ ਕੋਰਟ 'ਚੋਂ ਹੋਣੀ ਹੈ। ਕੋਰਟ ਕਿਉਂ ਨਹੀਂ ਇਹਨਾਂ ਦੀ ਜ਼ਮਾਨਤ ਲੈਂਦੀ? ਇਹੀ ਕੇਜਰੀਵਾਲ ਨਾਲ ਹੋਣਾ। ਜਿੰਨਾ ਮਰਜ਼ੀ ਭੱਜ ਲਵੇ, ਅਖੀਰ ਨੂੰ ਸੱਚ ਸੱਚ ਹੈ, ਝੂਠ ਝੂਠ ਹੈ। ਕੇਜਰੀਵਾਲ ਸਾਹਿਬ, ਨਾ ਮਜ਼ਾਕ ਉਡਾਓ, ਨਾ ਧੱਜੀਆਂ ਉਡਾਓ। ਪੰਜਾਬ 'ਚ ਕਾਨੂੰਨ ਹੋਰ ਪੈਦਾ ਕਰਦੇ ਹੋ, ਦਿੱਲੀ 'ਚ ਹੋਰ ਪੈਦਾ ਕਰਦੇ ਹੋ।
ਕੇਜਰੀਵਾਲ ਕਹਿੰਦਾ ਹੈ ਕਿ ਜਿਹੜੇ ਮੈਨੂੰ ਨੋਟਿਸ ਭੇਜੇ ਜਾ ਰਹੇ ਉਹ ਇਸ ਕਰਕੇ ਭੇਜੇ ਜਾ ਰਹੇ ਆ ਕਿ ਮੈਨੂੰ ਭਾਜਪਾ ਦੇ ਵਿੱਚ ਮਰਜ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਕਿ ਭਾਜਪਾ ਜਿਸ ਤਰ੍ਹਾਂ ਲੋਟਸ ਖੇਡਦੀ ਹੈ, ਜਿਸ ਤਰ੍ਹਾਂ ਲੋਟਸ ਦੇ ਤਹਿਤ ਵਿਧਾਇਕਾਂ ਨੂੰ ਖਰੀਦਦੀ ਹੈ, ਉਸੇ ਤਰ੍ਹਾਂ ਮੈਨੂੰ ਵੀ ਭਾਜਪਾ ਵਿੱਚ ਸ਼ਾਮਲ ਕਰਾਉਣ ਲਈ ਇਹ ਜਿਹੜੀ ਈਡੀ ਦਾ ਇੱਕ ਦਬਾਅ, ਏਜੰਸੀਆਂ ਦਾ ਦਬਾਅ ਜਿਹੜਾ ਹੈ ਨੋਟਿਸ ਰਾਹੀਂ ਬਣਾਇਆ ਜਾ ਰਿਹਾ।
ਪਹਿਲਾਂ ਕੇਜਰੀਵਾਲ ਦੀ ਇਸ਼ਾਰੇ ਤੇ ਪੰਜਾਬ ਦੇ ਵਿੱਚ ਇੱਥੇ ਵੀ ਕਹਿੰਦੇ ਜੀ ਲੋਟਸ ਆ ਗਿਆ, ਇੱਥੇ ਵੀ ਖਰੀਦੋ ਫਰੋਖਤ ਚੱਲ ਵੀ। ਉਹ ਲੋਟਸ ਦਾ ਮੁੱਦਾ ਲੈ ਕੇ ਜਿਹੜਾ ਸਾਡਾ ਡੀਜੀਪੀ ਲੱਗਿਆ ਗੌਰਵ ਯਾਦਵ, ਉਹਦੇ ਕੋਲ ਸਾਡਾ ਖਜ਼ਾਨਾ ਮੰਤਰੀ ਹਰਪਾਲ ਚੀਮਾ ਆਪਣੀ ਡਾਰ ਲੈ ਕੇ ਟੀਮ ਉਹ ਗਿਆ ਵੀ ਜੀ ਸਾਡਾ ਪਰਚਾ ਦਰਜ ਕਰੋ। ਉਹ ਕਿੱਥੇ ਗਿਆ? ਉਹ ਜੇ ਜਨਤਕ ਕਰ ਦਿੰਦੇ ਆ ਸਿਆਪਾ ਕਿਉਂ ਪੈਂਦਾ? ਹੁਣ ਉਸੇ ਇਸ਼ੂ ਨੂੰ ਲੈ ਕੇ ਉੱਥੇ ਇਹਨਾਂ ਦੀ ਮੰਤਰੀ ਨੇ ਕਹਿਤਾ, ਉਹ ਬੀਬੀ ਨੇ ਕਹਿੰਦੇ ਜੀ ਸਾਡੇ 25-25 ਕਰੋੜ ਰੁਪਈਆ ਇੱਕ ਇੱਕ ਐਮਐਲਏ ਨੂੰ ਖਰੀਦ ਰਹੇ। ਖਰੀਦਦੇ ਕਿੰਨੇ ਨੇ? ਹਾਸੋ ਹੀ ਨਹੀਂ ਗੱਲ, ਸੱਤ ਬੰਦਿਆਂ ਨੂੰ, ਸੱਤ ਨਾਲ ਦਿੱਲੀ 'ਚ ਸਰਕਾਰ ਬਣਦੀ ਆ ਭਾਜਪਾ ਦੀ।
ਪਰ ਆਤਿਸ਼ੀ ਤਾਂ ਇਹ ਗੱਲ ਕਹਿ ਰਹੀ ਹੈ ਕਿ ਜਿਹੜਾ ਮੈਨੂੰ ਨੋਟਿਸ ਭੇਜਿਆ ਗਿਆ ਉਹ ਇੱਕ ਚਿੱਠੀ ਹੈ। ਇੱਕ ਪਾਸੇ ਤਾਂ ਕੇਜਰੀਵਾਲ ਆਪਣੇ ਨੋਟਿਸ ਨੂੰ ਇਹ ਕਹਿ ਦਿੰਦਾ ਗੈਰ ਕਾਨੂੰਨੀ ਹੈ, ਦੂਜਾ ਜਿਹੜੇ ਇਹਨਾਂ ਦੇ ਕੈਬਨਿਟ ਦੇ ਮੰਤਰੀ ਆਤਿਸ਼ੀ ਉਹ ਇਹ ਗੱਲ ਕਹਿ ਦਿੰਦੇ ਕਿ ਜਿਹੜਾ ਮੈਨੂੰ ਸੰਮਣ ਆਇਆ ਉਹ ਇੱਕ ਚਿੱਠੀ ਹੈ। ਇਹ ਚੱਲ ਕੀ ਰਿਹਾ?
ਬੀਬੀ ਆਤਿਸ਼ੀ ਚਿੱਠੀ ਇਹਦੇ ਕਰਕੇ ਕਹਿੰਦੀ ਆ ਨਾ, ਬੜਾ ਜਿਹੜਾ ਜਿਵੇਂ ਹੁਣ ਮੈਂ ਜਥੇਬੰਦੀ ਚਲਾਉਣਾ, ਜਥੇਬੰਦੀ ਦਾ ਮੈਂ ਪ੍ਰਧਾਨ ਆ, ਮੈਨੂੰ ਦੇਖ ਕੇ ਹੇਠਲਿਆਂ ਨੇ ਬੋਲਣਾ। ਉਹ ਕਹਿੰਦੇ ਜਾਂ ਸਾਡਾ ਕੇਜਰੀਵਾਲ ਸੰਮਣਾਂ ਨੂੰ ਸੰਮਣ ਨਹੀਂ ਸਮਝ ਰਿਹਾ, ਜੇ ਮੈਂ ਕਹਿ ਦੂੰਗੀ ਉਹਨੂੰ ਚਿੱਠੀ, ਮੈਨੂੰ ਕਿਹੜਾ ਫਾਹਾ ਲੱਗਣ ਲੱਗਿਆ? ਬਚਣਾ ਉਹਨੇ ਵੀ ਨਹੀਂ, ਬਚਣਾ ਉਹਨੇ ਵੀ ਨਹੀਂ। ਜਿਹੜਾ ਵੀ ਕੋਰਟ ਦੀ ਤੌਹੀਨ ਕਰੂ, ਚਾਹੇ ਲੋਅਰ ਕੋਰਟ ਹੈ, ਚਾਹੇ ਸੁਪਰੀਮ ਕੋਰਟ ਤੱਕ ਹੈ, ਕੋਰਟ ਕੋਰਟ ਹੁੰਦੀ ਆ, ਜੱਜ ਜੱਜ ਹੁੰਦਾ। ਜਿਹੜਾ ਉਹਦੇ ਨਾਲ ਪੰਗਾ ਲਊਗਾ ਉਹਨੂੰ ਰਾਹ ਜੇ ਨਾ ਸਰਕਾਰਾਂ ਨੇ ਜੇਲ੍ਹ ਵਾਲਾ ਦਿਖਾਇਆ, ਨਾ ਏਜੰਸੀਆਂ ਨੇ ਦਿਖਾਇਆ, ਤਾਂ ਲੋਕ ਮਜ਼ਾਕ ਉਡਾ ਦੇਣਗੇ ਕੋਰਟਾਂ ਦਾ। ਇਹਦੇ ਕਰਕੇ ਸਖਤੀ ਹੋਣੀ ਬਹੁਤ ਜ਼ਰੂਰੀ ਹੈ। ਕੋਈ ਕਿਸੇ ਨਾਲ ਲਿਹਾਜ਼ ਨਹੀਂ ਹੋਣੀ ਚਾਹੀਦੀ, ਚਾਹੇ ਇੱਥੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਗ੍ਰਹਿ ਮੰਤਰੀ ਹੋਵੇ, ਕੋਈ ਹੋਵੇ, ਜਿਹੜਾ ਕੋਰਟ ਨੂੰ ਕੋਰਟ ਨਹੀਂ ਸਮਝਦਾ, ਬਿਲਕੁਲ ਤੁੰਨ ਦੇਣਾ ਚਾਹੀਦਾ।
ਇਹ ਸਨ ਪਰਮਜੀਤ ਸਿੰਘ ਸਵਾਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਲਗਾਤਾਰ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੀਆਂ ਨੇ ਤੇ ਸੁਪਰੀਮ ਕੋਰਟ ਨੇ ਜੇ ਇਸ ਗੱਲ ਦੇ ਉੱਤੇ ਟਿੱਪਣੀ ਕੀਤੀ ਹੈ ਕਿ ਲੋਕਤੰਤਰ ਦਾ ਮਜ਼ਾਕ ਕਿਉਂ ਬਣਾਉਂਦੀਆਂ ਸਿਆਸੀ ਪਾਰਟੀਆਂ, ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਨਹੀਂ ਹੈ ਬਲਕਿ ਲੰਮੇ ਸਮੇਂ ਭਵਿੱਖ ਲਈ ਵੀ ਹੈ ਤੇ ਜੋ ਕੁਝ ਪਿੱਛੇ ਹੋ ਚੁੱਕਿਆ ਹੈ, ਜਿਹੜਾ ਕੁਝ ਸਿਆਸੀ ਪਾਰਟੀਆਂ ਨੇ, ਰਾਜ ਕਰਨ ਵਾਲੀਆਂ ਪਾਰਟੀਆਂ ਨੇ ਆਪਣੇ ਹੱਥਕੰਡੇ ਵਰਤੇ ਹੈ ਜਾਂ ਲੋਕਤੰਤਰ ਨੂੰ ਮਜ਼ਾਕ ਬਣਾਇਆ ਜਾਂ ਜਦੋਂ ਹਾਲਾਤ ਖਰਾਬ ਹੁੰਦੇ ਨੇ ਤਾਂ ਉਸ ਸਮੇਂ ਲੋਕਤੰਤਰ ਦਾ ਕਤਲ ਹੁੰਦਾ ਵੇਖਿਆ ਜਾ ਸਕਦਾ ਹੈ। ਬੇਸ਼ੱਕ ਸੁਪਰੀਮ ਕੋਰਟ ਦੀ ਇਹ ਟਿੱਪਣੀ ਚੰਡੀਗੜ੍ਹ ਮੇਅਰ ਦੀ ਚੋਣ ਦੇ ਫੈਸਲੇ ਦੇ ਉੱਤੇ ਆਈ ਹੋਵੇ, ਪਰੰਤੂ ਸਮੇਂ-ਸਮੇਂ ਤੇ ਅਦਾਲਤਾਂ ਨੂੰ ਅਜਿਹੇ ਗੰਭੀਰ ਨੋਟਿਸ ਲੈਣੇ ਚਾਹੀਦੇ ਆ, ਜਿਸ ਦੇ ਨਾਲ ਸਿਆਸੀ ਪਾਰਟੀਆਂ ਲੀਹ ਤੇ ਰਹਿਣ, ਤੇ ਜਦੋਂ ਇਹ ਸਿਆਸੀ ਪਾਰਟੀਆਂ ਦੇ ਲੋਕ ਜਾਂ ਸਿਆਸਤਦਾਨ ਮਨਮਰਜ਼ੀਆਂ ਕਰਦੇ ਆ ਤੇ ਲੋਕਤੰਤਰ ਦਾ ਕਤਲ ਹੁੰਦਾ ਲੋਕ ਵੇਖਦੇ ਆ ਤੇ ਅਦਾਲਤਾਂ ਨੂੰ ਅਜਿਹੀਆਂ ਟਿੱਪਣੀਆਂ ਕਰਨੀਆਂ ਹੀ ਪੈਂਦੀਆਂ। ਕੈਮਰਾਮੈਨ ਮਰਿਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਲ ਟੀਵੀ, ਪਟਿਆਲਾ।